ਹਾਏ ਸਾਡੇ ਚੰਨੀ ਖਿਲਾਫ ਬੋਲਤਾ, ਹਾਏ ਜਾਤੀਵਾਦ ਕਰਦਾ, ਹਾਏ ਜਾਤੀਵਾਦ ਨਫ਼ਰਤ ਫੈਲਾਉਂਦਾ, ਹਾਏ ਜੱਟਵਾਦ ਹੈ। ਜਦੋਂ ਤੁਹਾਡੇ ਬੰਦਿਆਂ ਨੇ, ਜਿਹਨੂੰ ਤੁਸੀਂ ਮੰਨਦੇ ਹੋ ਵੀ ਇਹ ਸਾਡੇ ਵਾਸਤੇ ਕੰਮ ਕਰ ਰਿਹਾ ਹੈ, ਟੇਢੇ ਢੰਗ ਨਾਲ ਜਦੋਂ ਉੱਨੀ ਸੌ ਚੁਰਾਸੀ 'ਚ ਹਮਲਾ ਹੋਇਆ, ਜਿਹੜੇ ਫੌਜੀ ਉੱਥੋਂ ਆ ਗਏ ਸੀ, ਟੇਢੇ ਢੰਗ ਨਾਲ ਉਹਨਾਂ ਨੂੰ ਗਦਾਰ ਕਿਹਾ। ਕਾਰਨ ਵੀ ਇਹ ਜ਼ਿਆਦੇ ਜੱਟ ਸਿੱਖ ਸੀ, ਉਹਨਾਂ ਨੂੰ ਗਦਾਰ। ਅਖੇ ਜੀ ਗੁਰੂ ਸਾਹਿਬ ਨੂੰ ਛੱਡ ਕੇ ਨਹੀਂ ਆਈ ਆ ਫਲਾਣੀ ਰੈਜੀਮੈਂਟ, ਇਹ ਨੇ ਦੇਸ਼ ਦੇ ਇਮਾਨਦਾਰ, ਇਹ ਨੇ ਦੇਸ਼ ਭਗਤ, ਜਿਹੜੇ ਦੇਸ਼ ਨੂੰ ਛੱਡਿਆ ਏ ਉਹ ਗਦਾਰ ਨੇ, ਫਲਾਣਾ ਨੇ, ਟੇਢੇ ਢੰਗ ਨਾਲ ਗਦਾਰ ਕਿਹਾ। ਕਦੇ ਬੋਲੇ? ਅੱਛਾ, ਅਸੀਂ ਤੁਹਾਡੀਆਂ ਸੁਣੀ ਜਾਈਏ, ਤੁਸੀਂ ਸਾਡੇ ਜਿਹੜੇ ਫੌਜੀ ਵੀਰ ਉਦੋਂ ਆਏ ਉਹਨਾਂ ਨੂੰ ਵੀ ਗਦਾਰ ਕਹਿਤਾ, ਗੁਰੂ ਸਾਹਿਬ ਕਰਕੇ ਆਏ, ਤੇ ਜਿਹੜੇ ਛੱਡ ਕੇ ਨਹੀਂ ਆਏ ਉਹਨਾਂ ਨੂੰ ਗੁਰੂ ਸਾਹਿਬ ਦੇ ਲਾਡਲੇ ਕਿਹਾ। ਤੁਸੀਂ ਫੈਸਲਾ ਕਰਦੇ ਹੋ, ਜਿਹੜੇ ਚੰਨੀਆਂ ਦੇ ਮਗਰ ਤੁਰੇ ਫਿਰਦੇ ਹੋ, ਤੁਸੀਂ ਫੈਸਲਾ ਕਰਦੇ ਹੋ। ਜਿਹੜੇ ਚੁਰਾਸੀ ਚ ਉਦੋਂ ਫੌਜ ਛੱਡ ਕੇ ਆਏ ਸੀ, ਕੀ ਉਹਨਾਂ ਨੂੰ ਗਦਾਰ ਕਹਿਣਾ ਟੇਢੇ ਢੰਗ ਨਾਲ ਰੈਜੀਮੈਂਟ ਨੂੰ ਕਿਹਾ ਕੀ ਸਹੀ ਹੈ? ਉਦੋਂ ਕਿਉਂ ਨਹੀਂ ਵਿਰੋਧ ਕੀਤਾ ਤੁਸੀਂ ਵੀ ਹਾਂ ਇਹ ਭਾਈ ਜਾਤ ਪਾਤ ਹੈ, ਇਹ ਤੂੰ ਭਾਈ ਜੱਟਾਂ ਦੇ ਖਿਲਾਫ ਬੋਲਦਾ ਬੋਲਦਾ ਫੌਜ ਦੇ ਖਿਲਾਫ ਬੋਲਣ ਲੱਗ ਗਿਆ। ਬੀਜੇਪੀ ਦਾ ਹੋਵੇ ਲੀਡਰ ਤੇ ਬੀਜੇਪੀ ਹੋਵੇ ਦੇਸ਼ ਦੀ ਪਾਰਟੀ ਸੱਤਾ 'ਚ, ਟੇਢੇ ਢੰਗ ਨਾਲ ਵੀ ਤੂੰ ਜੇ ਕਹਿਣਾ ਤੂੰ ਕਹਿ ਵੀ ਉਹ ਫੌਜੀ ਗਦਾਰ ਨੇ, ਉਹਨਾਂ ਨੂੰ ਕਹਿ ਦੇ ਤੂੰ, ਜਿਹੜੇ ਤੈਨੂੰ ਐਡੀ ਨਫ਼ਰਤ ਹੈ ਉਹਨਾਂ ਨਾਲ, ਤੂੰ ਟੇਢੇ ਢੰਗ ਨਾਲ ਸਿੱਖਾਂ ਨੂੰ, ਜੱਟ ਸਿੱਖਾਂ ਦੀ ਰੈਜੀਮੈਂਟ ਨੂੰ ਇਹ ਗਦਾਰ ਕਹੇ ਟੇਢੇ ਢੰਗ ਨਾਲ, ਫਿਰ ਅਸੀਂ ਬੋਲਾਂਗੇ ਨਹੀਂ? ਸਾਡਾ ਖੂਨ ਠੰਡਾ ਹੋ ਗਿਆ, ਸਾਡਾ ਖੂਨ ਨਹੀਂ ਖੌਲਦਾ। ਤੁਸੀਂ ਤਾਂ ਚੰਨੀ ਨੂੰ ਬੋਲਣ ਤੇ ਨਾ, ਹਾਲਾਂਕਿ ਮੈਂ ਹਾਏ ਤਾਂ ਦਲਿਤਾਂ ਖਿਲਾਫ, ਅੱਛਾ ਚੰਨੀ ਨੂੰ ਬੋਲ ਗਿਆ ਮੈਂ, ਉਹ ਦਲਿਤਾਂ ਖਿਲਾਫ ਹੋ ਗਿਆ, ਚੰਨੀ ਖਿਲਾਫ ਬੋਲਣਾ ਦਲਿਤਾਂ ਖਿਲਾਫ ਬੋਲਣਾ ਹੋ ਗਿਆ। ਫਿਰ ਤਾਂ ਤੁਸੀਂ ਦਿਨ ਰਾਤ ਸਾਡੇ ਲੀਡਰਾਂ ਖਿਲਾਫ ਬੋਲਦੇ ਨਾ, ਮਤਲਬ ਤੁਸੀਂ ਜੱਟਾਂ ਖਿਲਾਫ ਬੋਲਦੇ ਹੋ, ਨਾਲੇ ਜੱਟਾਂ ਖਿਲਾਫ ਹੀ ਤੁਹਾਡੇ ਬੰਦੇ। ਦੱਸੋ, ਇਹ ਜਾਤੀਵਾਦ ਨਹੀਂ? ਚੰਨਾ ਚੰਨੀ ਐਡਾ ਜਾਤੀਵਾਦ ਬੰਦਾ ਹੈ, ਜਿੱਥੇ ਮਜ਼੍ਹਬੀ ਸਿੱਖ ਬੰਦਾ ਚੋਣ ਲੜ ਰਿਹਾ ਹੋਵੇ, ਚਾਹੇ ਉਹ ਕਾਂਗਰਸ ਚੋਂ ਲੜ ਰਿਹਾ ਹੋਵੇ, ਉੱਥੇ ਇਹ ਪ੍ਰਚਾਰ ਕਰਨ ਨਹੀਂ ਜਾਊ। ਐਡਾ ਜਾਤੀਵਾਦ ਇਹ ਇਹ ਕਰਦਾ ਹੈ। ਹਜੇ ਤੇ ਮੈਂ ਅੱਗੇ ਵੀਡੀਓ ਪਾਉਣੀ ਹੈ ਤੇ ਇਹ ਜਾਤੀਵਾਦ ਇਹ ਤਾਂ ਜੇ ਤੁਸੀਂ ਤੁਸੀਂ ਆਪ ਚੰਨੀ ਨੂੰ ਕਿਉਂ ਮੂਹਰੇ ਲਾਉਣੇ ਹੋ? ਬਣਾਓਗਾ ਫਿਰ ਕਿਸੇ ਮਜ਼੍ਹਬੀ ਸਿੱਖ ਨੂੰ ਬਣਾਓ ਮੁੱਖ ਮੰਤਰੀ, ਚਿਹਰਾ ਹੋਊਗਾ। ਸ਼ਮਸ਼ੇਰ ਸਿੰਘ ਦੂਲੋ ਨੂੰ ਤੁਸੀਂ ਕਿਉਂ ਗਦਾਰ ਦੱਸਣ ਲੱਗ ਰਹੇ ਹੋ? ਜੇ ਉਹਨੇ ਸਚਾਈ ਬੋਲਤੀ ਉਹਨੂੰ ਜੱਟਾਂ ਦਾ, ਉਹਨੇ ਉਦੋਂ ਕੈਪਟਨ ਅਮਰਿੰਦਰ ਸਾਧੂ ਸਿੰਘ ਧਰਮਸੋਤ ਨੂੰ ਸੀਰੀ ਕਿਹਾ ਸੀ ਕੈਪਟਨ ਅਮਰਿੰਦਰ ਦਾ, ਜਦੋਂ ਕੋਈ ਬੋਲ ਕੇ ਰਾਜਨੀਤੀ ਕੈਪਟਨ ਅਮਰਿੰਦਰ ਦੇ ਖਿਲਾਫ, ਤੁਸੀਂ ਉਸ ਨੂੰ ਵੀ ਹੁਣ ਗਾਲਾਂ ਕੱਢਣ ਲੱਗ ਰਹੇ ਹੋ ਸ਼ਮਸ਼ੇਰ ਸਿੰਘ ਦੂਲੋ ਨੂੰ, ਸਿਆਣੇ ਬਜ਼ੁਰਗ ਨੂੰ। ਕਿਉਂ? ਵੀ ਉਹ ਮਜ਼੍ਹਬੀ ਹੈ, ਮਜ਼੍ਹਬੀ ਸਿੱਖ ਤਾਂ ਨਫ਼ਰਤ ਤੁਸੀਂ ਕਰਦੇ ਹੋ। ਜੇ ਜੱਟਾਂ ਖਿਲਾਫ ਬੋਲਦਾ ਬੋਲਦਾ ਸਾਡੀ ਫੌਜ ਖਿਲਾਫ ਹੀ ਬੋਲੂ, ਫੌਜੀਆਂ ਖਿਲਾਫ ਬੋਲੂ, ਫਿਰ ਅਸੀਂ ਨਹੀਂ ਡਰਦੇ, ਅਸੀਂ ਤਾਂ ਫਿਰ ਸੁਣਾਵਾਂਗੇ ਬਾਈ ਫੌਜ ਨੂੰ। ਜਿਹੜੀ ਫੌਜ ਅੱਜ ਸਾਡੇ ਦੇਸ਼ ਦੀ ਰਾਖੀ ਕਰ ਰਹੀ ਹੈ, ਰਾਤ ਨੂੰ ਅਸੀਂ ਤਾਂ ਰਜਾਈਆਂ 'ਚ ਸੌਂਦੇ ਹਾਂ ਜੇ ਫੌਜੀ ਖੜੇ ਨੇ। ਮੈਂ ਹਰੇਕ ਫੌਜ ਦਾ ਸਤਿਕਾਰ ਕਰਦਾ, ਚਾਹੇ ਕੋਈ ਸਾਡਾ ਫੌਜੀ ਵੀਰ ਮਜ਼੍ਹਬੀ ਸਿੱਖ, ਰਵਿਦਾਸੀਆ ਸਿੱਖ, ਰਾਮਗੜ੍ਹੀਆ ਸਿੱਖ, ਕੋਈ ਵੀ। ਅਸਲ ਤੇ ਸਿੱਖਾਂ ਦੇ ਵਿੱਚੋਂ ਕਿਸੇ ਵੀ ਸਨਾਤਨੀਆਂ ਫੌਜੀ, ਰਾਜਪੂਤ ਰੈਜੀਮੈਂਟ, ਕੋਈ ਵੀ ਗੋਰਖਾ ਰੈਜੀਮੈਂਟ, ਸਾਰਿਆਂ ਦਾ ਸਤਿਕਾਰ ਕਰਦਾ ਜੋ ਪਹਿਰਾ ਦਿੰਦੇ ਨੇ। ਪਰ ਜੇ ਤੁਸੀਂ ਸਾਨੂੰ ਟਾਰਗੇਟ ਕਰਕੇ ਗਦਾਰ ਕਹੋਗੇ, ਅਸੀਂ ਚੁੱਪ ਰਹੀਏ, ਅਸੀਂ ਤੁਹਾਡੀਆਂ ਸੁਣੀ ਜਾਈਏ? ਆਖੇ ਜੀ ਪ੍ਰਤਾਪ ਬਾਜਵੇ ਨੂੰ, ਬਾਜਵੇ ਨੇ ਚੰਨੀ ਨੂੰ ਪੈਰ ਦੀ ਜੁੱਤੀ ਕਿਹਾ ਤੀ। ਉਹ ਸਾਰਿਆਂ ਨੂੰ ਕਿਹਾ ਤੀ ਉਹਨੇ? ਸਾਰਿਆਂ ਨੂੰ ਤਾਂ ਨਹੀਂ ਕਿਹਾ, ਇੱਕ ਬੰਦੇ ਨੂੰ ਕਿਹਾ ਜਿਹੜਾ ਕਿ ਸਿਆਸੀ ਹੈ। ਜੇ ਤੁਸੀਂ ਚੰਨੀ ਨੂੰ ਬੋਲਦਾ ਕੋਈ ਬੰਦਾ ਤਾਂ ਸਾਰੇ ਦਲਿਤਾਂ ਨੂੰ ਬੋਲਦਾ ਜੀ। ਇਹ ਕੀ ਗੱਲ ਬਈ, ਜਦੋਂ ਤੁਸੀਂ ਬੋਲਦੇ ਫਿਰ ਤੁਸੀਂ ਵੀ ਜੱਟਾਂ ਨੂੰ ਹੀ ਬੋਲਦੇ ਹੋ, ਉਹਦਾ ਮਤਲਬ ਸਾਰਿਆਂ ਨੂੰ। ਫਿਰ ਜਵਾਬ ਸੁਣਨ ਲਈ ਤਿਆਰ ਹੋ ਜਾਓ। ਹੁਣ ਤੁਸੀਂ ਰੋਣ ਲੱਗ ਰਹੇ ਹੋ, ਪਿੱਟਣ ਲੱਗ ਰਹੇ ਹੋ, ਜਾਤੀਵਾਦ ਕਰਦਾ, ਜਾਤੀਵਾਦ ਕਰਦਾ, ਮਜਬੂਰ ਕਰਦੇ ਹੋ ਜਾਤੀਵਾਦ ਕਰਨ ਲਈ। ਸਾਡਾ ਸਾਨੂੰ ਮੈਨੂੰ ਖੁਦ ਪਤਾ ਹੈ ਵੀ ਇਹ ਕੰਮ ਸਾਲਾ ਬੀਜੇਪੀ ਦਾ ਸਾਰਾ। ਇਹ ਜਿਹੜਾ ਅਸੀਂ ਟੇਢੇ ਮੇਢੇ ਢੰਗ ਨਾਲ ਆਪਸ ਚ ਲੜਨ ਲੱਗ ਰਹੇ ਨਾ, ਇਹ ਫਾਇਦਾ ਬੀਜੇਪੀ ਦੀ ਹੋਣਾ ਇਹਦੇ ਨਾਲ। ਪਰ ਜਦੋਂ ਹੁਣ ਤੁਸੀਂ ਗਦਾਰ ਕਹੀ ਜਾਓਗੇ, ਸੌ ਝੂਠ ਬੋਲੂ ਫਿਰ ਸੱਚ ਹੋਏ ਜਾਊ। ਸਾਡੀਆਂ ਪੀੜ੍ਹੀਆਂ ਨੂੰ ਤੁਸੀਂ ਗਦਾਰ ਸਾਬਤ ਕਰਨ ਲਾ ਦੋਗੇ ਵੀ ਇਹ ਤਾਂ ਗਦਾਰ ਹੀ ਸੀ। ਇਹ ਕੰਮ ਕਿਹਦੇ ਨੇ? ਬੀਜੇਪੀ ਦੇ ਨੇ। ਇਹ ਪੂਰੇ ਦੇਸ਼ 'ਚ ਜੱਟਾਂ ਤੇ ਲੱਗਦੀ ਹੈ ਤੇ ਤੁਸੀਂ ਉਹਨਾਂ ਦੀਆਂ ਪੈੜਾਂ 'ਚ ਪੈੜਾਂ ਧਰ ਰਹੇ ਹੋ। ਦੋ ਚਾਰ ਬੰਦੇ ਆਪਦੇ ਵਾਰੀ ਤੁਸੀਂ ਜਰਦੇ ਨਹੀਂ।